ਹਾਂਜੀ ਦੋਸਤੋ, ਆਪਾਂ ਆ ਚੁੱਕੇ ਹਾਂ ਜੀ ਲਵਲੀ ਸਵੀਟ ਰੈਸਟੋਰੈਂਟ ਦੇ ਅੰਦਰ।
ਕਰਤਾ ਹੀ ਹੈ।
ਆਹ ਦੇਖੋ ਜੀ, ਮਾਈਕਲ ਕੀ ਕਰਨ ਲੱਗਿਆ ਹੋਇਆ, ਇਹਦੀਆਂ ਹਰਕਤਾਂ ਦੇਖੋ। ਇਹ ਹਮੇਸ਼ਾ ਹੀ ਕੋਈ ਨਾ ਕੋਈ ਪੁੱਠੀ ਪੁੱਠੇ ਕੰਮ ਕਰਦਾ ਸਾਰੇ ਇਹ।
ਬਿੱਲ ਕਰਵਾਈਏ? ਮੈਂ ਬਿੱਲ ਕਰਵਾਈਏ।
ਤੇਰੇ ਵਾਲਾ।
ਹਾਂ, ਬੰਦਾ ਨਾ ਮੈਨੂੰ ਜਿਹੜਾ ਨਾਂ ਸੀਗਾ ਬਲੀ ਦਾ, ਭਾਜੀ ਤੇਰਾਂ ਸੌ ਲੈ ਲੈ, ਬਾਰਾਂ ਸੌ ਲੈ ਲੈ, ਮੈਂ ਕਿਹਾ ਲੈ ਤੂੰ ਨਹੀਂ ਲਿਆ।
ਹੂੰ
ਕਹਿੰਦਾ ਭਾਜੀ ਚੱਲ ਪੰਦਰਾਂ ਸੌ ਰਿਆਲ ਲੈ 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 ਲੈ। ਮੈਂ ਕਿਹਾ ਤੂੰ ਪੰਦਰਾਂ ਸੌ ਦਾ ਸਿਕਸਟੀ ਲੈ ਆਏਗਾ। ਮੈਂ ਕਿਹਾ ਮੈਨੂੰ ਨਹੀਂ ਪਤਾ। ਇੱਕ ਬੰਦਾ ਕਹਿੰਦਾ ਅੱਠ ਸੌ ਦੇ ਦੇ।
ਬੰਦ ਕਰ।
ਇੱਕ ਬੰਦਾ ਕਹਿੰਦਾ ਇੱਕ ਬੰਦਾ ਕਹਿੰਦਾ ਅੱਠ ਸੌ ਰਿਆਲ ਲੈ ਲੈ।
ਬੰਦ ਕਰ ਦੋ ਜੀ। ਬੰਦ ਕਰ ਦੋ ਜੀ।
ਕੀ ਲੈਣਾ? ਬੱਚਿਆਂ ਨੇ ਨਹੀਂ ਲੈਣੀ ਹੈਗੀ ਇਹ। ਚਲੋ ਇਹ ਨਹੀਂ, ਚਲੋ ਚਲੋ, ਨਹੀਂ ਉੱਧਰ ਚਲੋ। ਇਦਾਂ ਦੀਆਂ ਚੀਜ਼ਾਂ ਉੱਥੇ ਆਉਣਗੀਆਂ, ਤੈਨੂੰ ਉਹ ਦੇਣਗੇ। ਇਹ ਸਟਾਫ ਆ ਜੀ ਸਾਰਾ। ਇਹ ਤਾਂ ਆਪਦੀਆਂ ਚੀਜ਼ਾਂ ਮਨਾਉਂਦਾ ਜੀ ਇਹ ਰੋਜ਼ ਕੋਲਡ ਡਰਿੰਕ। ਇੱਧਰ ਆ ਜਾ। ਹੂੰ ਹੂੰ ਕਿਹੜਾ?
ਜੂਸ ਦਾ।
ਉਹਦਾ ਘਰੇ ਵੀ ਆ। ਅੱਛਾ ਉਹ ਆ ਜਾ,
ਪੀਣਾ।
ਦੇਖਦੇ ਹਾਂ, ਕਹਿੰਦੇ ਆ ਜਾ, ਪੁੱਛ ਲੈਂਦੇ ਆ। ਆ ਗਈਆਂ ਨੇ ਜੀ, ਦਹੀਂ ਭੱਲੇ ਆ ਚੁੱਕੇ ਨੇ ਜੀ।
ਮੈਨੂੰ ਵੀ ਪਾ ਕੇ ਦੋ।
ਮੋਹਿਤ ਪੇਸਟਰੀ ਖਾ ਰਿਹਾ ਜੀ।
ਆ ਦੇ ਆ ਦੇ ਮਾਈਕਲ ਦਾ।
ਮੈਡਮ ਸਾਰਿਆਂ ਨੂੰ ਵਰਤਾ ਰਹੇ ਨੇ।
ਇੱਧਰ ਗੋਰੇ ਸਟਾਈਲ ਦੇ ਖਾ ਰਹੇ ਅਸੀਂ। ਹਾਂ, ਮੇਰੇ ਕੋਲ ਲਾਈਫ ਹੈ।
ਇਹ ਜੀ ਪਾਰਟੀ
ਮਾਈਕਲ ਦੇ ਦਾਦੇ ਦੀ ਐਨੀਵਰਸਰੀ ਅੱਜ।
ਮਾਈਕਲ ਦੇ ਦਾਦਾ ਦਾਦੀ ਦੀ
ਕੀ ਹੋ ਗਿਆ?
Marriage anniversary. ਹਜੇ ਤਾਂ ਡਿਨਰ ਵੀ ਕਰਨ ਜਾਣਾ ਜੀ। ਪਹਿਲਾਂ ਗਏ ਸੀ ਆਪਾਂ ਆਪਣੇ ਡੋਮੀਨੋਸ ਪੀਜ਼ਾ, ਇਹਨਾਂ ਨੂੰ ਖਵਾ ਕੇ ਲਿਆਏ ਆ, ਤੇ ਹੁਣ ਆਪਾਂ ਆਏ ਆ ਲਵਲੀ ਸਵੀਟ ਦੇ ਉੱਤੇ ਅੰਦਰ। ਇੱਥੇ ਕਹਿੰਦੇ ਨੇ ਦਹੀਂ ਭੱਲੇ ਖਾਣੇ ਆ। ਉਸ ਤੋਂ ਬਾਅਦ ਰਾਤ ਨੂੰ ਡਿਨਰ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ।
ਪੀਜ਼ਾ ਪਾਰਟੀ ਹੋ ਗਈ ਜੀ ਤੇ ਉਸ ਤੋਂ ਬਾਅਦ ਭੱਲਾ ਪਾਰਟੀ ਵੀ ਹੋ ਚੁੱਕੀ ਹੈ। ਭੱਲੇ ਵੈਰੀ ਟੇਸਟੀ ਸੀਗੇ ਜੀ, ਬਹੁਤ ਸਵਾਦਿਸ਼ਟ ਸੀਗੇ। ਕੁਆਲਿਟੀ ਵਾਈਜ਼ ਅਸੀਂ ਫਾਈਵ ਸਟਾਰ ਦਿੰਦੇ ਆ ਇਹਨਾਂ ਨੂੰ, ਵਧੀਆ ਸੀ।
ਟੇਸਟ ਹੈਗਾ ਇਹਨਾਂ ਦਾ।
ਤੇ ਹੁਣ ਆਪਾਂ ਚੱਲਦੇ ਹਾਂ ਘਰ। ਫਿਰ ਉਹ ਤੋਂ ਆਪਾਂ ਹੋ ਗਏ ਘਰੋਂ ਦੁਬਾਰੇ ਰਾਤ ਨੂੰ ਅੱਠ ਕੁ ਵਜੇ ਨੂੰ ਲਗਭਗ ਫਿਰ ਆਪਾਂ ਡਿਨਰ ਕਰਨ ਆਵਾਂਗੇ।
Hi guys, so it's very tasty, including very nice, very tasty. So rating a five star in restaurant outlet. Love you, thank you.
ਮੋਹਿਤ, ਬੋਲ ਕੁਛ, ਤੂੰ ਵੀ ਬੋਲ ਦੇ।
ਅੰਗਰੇਜ਼ੀ ਚ ਬੋਲਣਾ, ਅੰਗਰੇਜ਼ੀ।
ਪਾਓ ਫਿਰ।
Row, row, row your boat gently down the stream. Merrily, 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 life is but a dream. Row, row, row your boat gently down the stream. Merrily, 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 life is but a dream.
ਇਹ ਆ ਜੀ ਸਪੌਟਲੈਸ ਮਲੇਰਕੋਟਲਾ ਜੀ।
ਓ ਮਾਈ ਗੋਡ, ਇੱਥੇ ਬਣਾ।
ਚਲੋ ਵੀ ਕੱਢੋ ਗੱਡੀ।
Row, row, row your boat gently down the stream. Merrily, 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 life is but a dream. Merrily, life is but.
ਅਸੀਂ ਚੱਲ ਪਏ ਜੀ ਹੁਣ ਘਰ ਵਾਲੀ ਸਾਈਡ ਨੂੰ।
ਯਾਰ ਕੰਨ ਕੋ ਕਹਾਂਗੇ ਹੁਣ ਤੁਸੀਂ ਕੁੜਤੇ ਪਜਾਮੇ ਪਾਓ, ਅਸੀਂ ਕਿੱਥੇ
ਹਾਂਜੀ ਮੈਡਮ ਜੀ, ਕਿਸ ਤਰ੍ਹਾਂ ਰਿਹਾ ਅੱਜ ਪਾਰਟੀ ਦਾ?
ਕਿਉਂ ਕੁੜਤੇ ਪਜਾਮੇ? ਹਾਂਜੀ, ਮਜ਼ਾ ਆਇਆ ਜੀ ਬਹੁਤ ਜ਼ਿਆਦਾ। Thank you.
ਤੇ ਆਪਣੇ ਭੱਲੇ ਕਿਸ ਤਰ੍ਹਾਂ ਲੱਗੇ ਤੁਹਾਨੂੰ?
ਬੇਟੀ, ਬਹੁਤ ਟੇਸਟੀ ਸੀ ਯਾਰ, ਭੱਲੇ ਬਹੁਤ ਟੇਸਟੀ ਸੀ।
ਪੀਜ਼ਾ ਤੁਸੀਂ ਪੀਜ਼ਾ ਪੀਜ਼ਾ ਵੀ ਤੁਸੀਂ ਬਹੁਤ ਦੇਰ ਬਾਅਦ ਖਾਧਾ ਨਾ?
ਦੇਖੋ, ਮੈਨੂੰ ਨਹੀਂ ਵਧੀਆ ਲੱਗੇ। ਅੱਜ ਤਾਂ ਮੈਂ ਤਕਰੀਬਨ ਪਹਿਲੀ ਵਾਰ ਹੀ ਖਾਧਾ।
ਅੱਛਾ, ਪੀਜ਼ਾ ਕਾਫੀ ਦੇਰ ਬਾਅਦ ਖਾਧਾ ਨਾ ਤੁਹਾਨੂੰ। ਤੁਸੀਂ ਤਾਂ ਪੈਸੇ ਤੁਹਾਡਾ ਟੇਸਟ ਨਹੀਂ ਹੈਗਾ ਨਾ ਪੀਜ਼ੇ ਵਾਲਾ, ਪਰ ਅੱਜ ਤੁਸੀਂ ਡੋਮੀਨੋਜ਼ ਦਾ ਪੀਜ਼ਾ ਖਾ ਕੇ
ਪਹਿਲੀ ਵਾਰ ਹੀ ਖਾਧਾ।
ਵੈਸੇ ਮੈਨੂੰ ਅੱਛਾ ਲੱਗਾ।
ਵਧੀਆ ਲੱਗਿਆ।
ਕੋਈ ਨਾ, ਮੈਂ ਆਰਡਰ ਕਰਿਆ ਕਰਾਂਗੇ।
ਅੱਜ ਤੋਂ ਬਾਅਦ ਖਾਇਆ ਕਰੂੰਗੀ।
ਖਾਇਆ ਕਰੋਗੇ।
ਨਹੀਂ, ਤੁਸੀਂ ਇੱਥੇ ਆਏ ਖਾਇਆ ਕਰੋ ਮੈਂ ਨਾ।
ਇਹਨਾਂ ਨੂੰ ਤਾਂ ਜ਼ਿਆਦਾ ਵੈਸੇ ਮੈਡਮ ਨੂੰ ਭੱਲੇ ਤੇ ਟਿੱਕੀਆਂ ਹੀ ਪਸੰਦ ਨੇ।
ਠੀਕ ਆ ਬੇਟਾ, ਠੀਕ ਆ।
ਜਦੋਂ ਦਾ ਮੇਰਾ ਵਿਆਹ ਹੋਇਆ ਨਾ, ਬਸ ਇਹੀ ਚੱਲਦਾ ਆ।
ਇੱਕ ਇੱਕ ਚੀਜ਼ ਭੁੱਲ ਗਏ, ਗੋਲ ਗੱਪੇ।
ਇੱਕ ਹਾਂ, ਗੋਲ ਗੱਪੇ, ਭੱਲੇ, ਟਿੱਕੀਆਂ।
ਦੋ ਚੀਜ਼ਾਂ ਵੱਧ ਗਈਆਂ, ਇੱਕ ਮਨਚੂਰੀਅਨ।
ਹਾਂਜੀ ਹਾਂ, ਹੁਣ ਉਹ ਜਨ- ਇਹ ਦੁਬਾਰੇ ਹੁਣ ਨਵੀਆਂ ਚੀਜ਼ਾਂ ਕਿਹੜੀ ਕਿਹੜੀ ਖਾਣ ਲੱਗ ਗਏ?
ਹਾਂ, ਮੈਂ ਨਹੀਂ ਖਾਂਦੀ ਮਨਚੂਰੀਅਨ।
ਅੱਛਾ, ਨਾ ਨਾ, ਮਨਚੂਰੀਅਨ ਵੀ ਖਾਣ ਲੱਗ ਗਏ।
ਨਹੀਂ, ਸੌਰੀ ਆ, ਮਨਚੂਰੀਅਨ ਤੇ ਪੀਜ਼ਾ ਖਾਣ ਲੱਗੀ ਦੁਬਾਰਾ।
ਹਾਂ
ਮਨਚੂਰੀਅਨ ਪਤਾ ਕੀ ਗੱਲ, ਪਹਿਲਾਂ ਨਹੀਂ ਖਾਂਦੀ ਸੀ ਉਹ, ਮੈਂ ਟੇਸਟ ਦੇਖਿਆ ਮੈਰਿਜ ਦੇ ਵਿੱਚ, ਉਸ ਤੋਂ
ਅੱਛਾ ਅੱਛਾ।
ਮੈਰੇ ਸਨੀ ਲੈ ਕੇ ਆਏ ਜਿਹੜਾ ਉਧਰੇ, ਉਹ ਖਾਦਾ ਸੀ।
ਬਾਅਦ ਫਿਰ ਮੈਂ ਖਾਣ ਲੱਗ
ਹਾਂ, ਵੈਸੇ ਕੁੱਪ ਕੁੱਪ ਮਿਲਦਾ ਵਧੀਆ ਨਾ ਉੱਥੇ ਦਾ, ਕੁਛ ਅਲੱਗ ਗੱਲਬਾਤ ਆ।
ਹਾਂ ਸੱਚ, ਜਿਹੜਾ ਸਨੀ ਲੈ ਕੇ ਆਇਆ, ਹਾਂ ਸਨੀ ਵਾਲਾ ਜਿਹੜਾ ਉਹ ਵਾਲਾ ਸੀ, ਹਾਂ ਉਹ ਮਨਚੂਰੀਅਨ ਟੇਸਟੀ ਸੀ। ਉਸ ਤੋਂ ਬਾਅਦ ਮੈਂ ਖਾਣ ਲੱਗ ਗਈ।
ਵੈਸੇ ਅਸੀਂ ਹੈ ਨਾ ਆਪਣੇ ਜਦੋਂ ਦੀ ਸਾਡੀ ਮੈਰਿਜ ਹੋਈ ਆ, ਅਸੀਂ ਟਿੱਕੀਆਂ ਭੱਲੇ ਰਫੀ ਦੇ ਬਹੁਤ ਖਾਧੀਆਂ, ਡਿਨਰ ਵੀ ਕਰਾ ਜ਼ਿਆਦਾ ਵੈਸੇ।
ਡਿਨਰ ਵੀ ਕਰਦੇ ਸੀ ਵੀ, ਝੂਠ ਨਹੀਂ ਬੋਲਣਾ।
ਹਾਂ, ਵੈਸੇ ਜ਼ਿਆਦਾ ਆਪਾਂ ਨਾ ਅਸੀਂ ਟਿੱਕੀਆਂ ਭੱਲੇ ਬਹੁਤ ਖਾਧੇ ਨੇ, ਡਿਨਰ ਵੀ ਉੱਥੇ ਬਹੁਤ ਵਾਰੀ ਕੀਤਾ।
ਜਦੋਂ ਹਫ਼ਤੇ ਦੇ ਵਿੱਚ ਜਦੋਂ ਅਸੀਂ
ਹਰ ਹਰ ਸੰਡੇ ਹਰ ਸੰਡੇ ਨੂੰ ਅਸੀਂ ਆਉਂਦੇ ਸੀਗੇ ਰਫੀ ਕੈਫੇ ਦੇ ਵਿੱਚ, ਲਗਭਗ ਸਾਰਾ ਕੁਝ ਉਸ ਦਿਨ ਹੀ ਖਾਂਦੇ ਸੀ। ਕਦੇ ਦਹੀਂ ਭੱਲੇ, ਕਦੇ ਟਿੱਕੀਆਂ ਜਾਂ ਰਸਮਲਾਈ। ਬੜੀ ਮਸ਼ਹੂਰ ਸੀ ਜੀ ਇਹਨਾਂ ਦੀ ਰਸਮਲਾਈ ਵੀ, ਹਾਂ ਬੜੀ ਖਾਧੀ ਆ ਨਾ।
ਹਾਂ ਰਸ ਮਲਾਈ ਮੈਂ ਬਹੁਤ ਖਾਧੀ ਸੀ।
ਤੇ ਸਾਨੂੰ ਅੱਜ ਸਾਰੀਆਂ ਪੁਰਾਣੀਆਂ ਜਿਹੜੀਆਂ ਮੈਮਰੀ ਆ, ਉਹ ਸਾਰੀ ਯਾਦ ਆ ਰਹੀ।
ਦੇਖੋ ਜੀ, ਲਾਈਫ ਦੇ ਵਿੱਚ ਐਸ਼ ਬੜੀ ਕੀਤੀ, ਝੂਠ ਨਹੀਂ ਬੋਲਣਾ, ਐਸ਼ ਬੜੀ ਕੀਤੀ ਆ।
ਹਾਂ,
ਬਾਊ ਜੀ ਦਾ ਬਹੁਤ ਬਹੁਤ ਧੰਨਵਾਦ, ਬੜੀ ਐਸ਼ ਕਰਾਈ।
ਓਕੇ ਓਕੇ, thank you.
ਤੀਹ ਸਾਲ ਹੋ ਗਏ, ਅੱਗੇ ਤਾਂ ਪਤਾ ਨਹੀਂ ਹੈ, ਬੱਚਿਆਂ ਦਾ ਸਾਨੂੰ ਕੋਈ ਪਤਾ ਨਹੀਂ, ਪਰ ਮੈਂ ਬਾਊ ਜੀ ਦੇ ਸਿਰ ਤੇ ਬੜੀ ਐਸ਼।
ਹਾਂ, ਅੱਛਾ,
thank you ਜੀ ਬਹੁਤ ਬਹੁਤ ਲਾਈਫ ਚ।
ਹਾਂਜੀ, ਕੀ ਕਹਿੰਦੇ ਸੀਗੇ?
ਮੈਂ ਕਿਹਾ ਅੱਜ ਦੇ ਦਿਨ ਮੈਂ ਤੁਹਾਡੇ ਘਰੇ ਆਈ ਸੀ ਰਾਤ ਨੂੰ ਦਸ ਵਜੇ, ਹਨਾ?
ਹਾਂ ਹਾਂ ਹਾਂ,
ਤੀਹ ਸਾਲ ਹੋ ਗਏ, ਤੀਹ ਸਾਲ ਹੋ ਗਏ।
ਤੀਹ ਸਾਲ ਬਾਅਦ, ਤੀਹ ਸਾਲ ਜਾ ਤੀਹ ਸਾਲ ਦੀ ਮੈਮਰੀ।
ਹਾਂ, ਖੱਟੇ ਮਿੱਠੇ ਪਲ ਰਹੇ, ਵਧੀਆ ਰਹੇ, ਮਤਲਬ ਕਿ ਬਹੁਤ ਅੱਛੀ ਲਾਈਫ ਅਸੀਂ ਜਿਹੜੀ ਇੰਜੋਏ ਕੀਤੀ ਆ।
ਦੇਖੋ ਜੀ, ਅਸੀਂ ਹੈ ਨਾ, ਹਾਂ, ਅਸੀਂ ਲਾਈਫ ਦੇ ਵਿੱਚ ਕਾਫੀ ਤਰ੍ਹਾਂ ਦੇ ਦਿਨ ਦੇਖੇ ਨੇ, ਹਰ ਤਰ੍ਹਾਂ ਦੇ ਦਿਨ ਨੂੰ ਨਿਭਾਇਆ ਆਪਣੇ ਸਰੀਰ ਦੇ ਉੱਤੇ।
ਹਾਂ, ਹਰ ਤਰ੍ਹਾਂ ਦੇ ਅੱਛੇ ਤਰੀਕੇ ਦੇ ਨਾਲ, ਅੱਛੇ ਤਰੀਕੇ ਦੇ ਨਾਲ, ਮਤਲਬ ਕਿ
ਐ ਸਮਝ ਲਓ ਵੀ ਅਸੀਂ ਕਾਫੀ ਵੱਧ ਘੱਟ ਵੀ ਦੇਖੀਆਂ ਸਾਰੀਆਂ ਚੀਜ਼ਾਂ ਤੇ ਵਧੀਆ ਵੀ ਦੇਖਿਆ।
ਪਰ ਨਹੀਂ, ਸਾਥ ਦੇ ਨਾਲ ਪਤਾ ਨਹੀਂ ਲੱਗਿਆ।
ਹਾਂ, ਤੇ ਅਸੀਂ ਵੈਸੇ ਕਈ ਟੂਰ ਵੀ ਕੀਤੇ ਨੇ ਇਕੱਠਿਆਂ ਨੇ, ਜਿਸ ਤਰ੍ਹਾਂ ਮਲੇਸ਼ੀਆ, ਸਿੰਗਾਪੁਰ, ਵੀਅਤਨਾਮ ਤੇ ਰਸ਼ੀਆ ਮਾਸਕੋ ਦੇ ਵਿੱਚ, ਤੇ ਇੰਡੋਨੇਸ਼ੀਆ ਮੈਂ ਇਕੱਲਾ।
ਰਸ਼ੀਆ, ਇਹਨਾਂ ਨੇ ਇੰਡੋਨੇਸ਼ੀਆ ਮੈਨੂੰ ਛੱਡ ਗਏ ਸੀ,
ਹਾਂ, ਨਹੀਂ, ਉਹ ਤਾਂ ਆਪਣੀ ਟਿਕਟ ਨਹੀਂ ਹੋਈ ਸੀ ਬਸ।
ਇੰਡੋਨੇਸ਼ੀਆ ਮੈਨੂੰ ਛੱਡ ਗਏ ਸੀ।
ਹਾਂ, ਠੀਕ ਹੈ ਜੀ।
ਤੇ ਫਿਰ ਇੱਥੇ ਅਸੀਂ ਜਿੱਦਾਂ ਇੰਡੀਆ ਦੇ ਵਿੱਚ ਸਾਰਾ ਤਕਰੀਬਨ ਘੁੰਮ ਲਿਆ, ਤਕਰੀਬਨ ਗੋਆ।
ਹਾਂ ਹਾਂ, ਇੰਡੀਆ ਦੇ ਵਿੱਚ ਅਸੀਂ ਦੇਖੋ ਲਗਭਗ ਸ਼ਿਮਲੇ ਤੋਂ
ਹਾਂ, ਸ਼ੁਰੂਆਤ ਅਸੀਂ ਕੀਤੀ ਸੀ ਸ਼ਿਮਲੇ ਤੋਂ, ਸ਼ਿਮਲੇ ਤੋਂ ਸ਼ੁਰੂਆਤ ਕੀਤੀ ਸੀ। ਉਸ ਤੋਂ ਬਾਅਦ ਫਿਰ ਅਸੀਂ ਕੁੱਲੂ, ਮਨਾਲੀ, ਮਨਸੂਰੀ, ਮਨੀਕਰਨ, ਹਰ ਚੀਜ਼ ਦੇ ਦੇਖੀ ਅਸੀਂ।
ਮਨੀਕਰਨ, ਹਾਂ, ਮਨਸੂਰੀ, ਫਿਰ ਆਪਣੇ ਅੱਗੇ ਆ ਗਿਆ ਹਰਿਦੁਆਰ।
ਹਿਮਾਚਲ ਘੁੰਮ ਲਿਆ ਤਕਰੀਬਨ ਕਾਫੀ। ਡਲਹੌਜ਼ੀ,
ਪਹਿਲਾਂ ਤਾਂ ਹਰਿਦੁਆਰ ਹੀ ਜਾਂਦੇ ਸੀ ਦੇਖਣ।
ਹਾਂ ਦੋ ਵਾਰੀ ਡਲਹੌਜ਼ੀ ਦੇਖੀ।
ਲੋਕ ਸਾਨੂੰ ਕਹਿੰਦੇ ਸੀਗੇ ਵੀ ਲੋਕ ਤਾਂ ਜੀ ਮਰ ਲੋਕ ਤਾਂ ਮਰੇ ਆ, ਤੁਸੀਂ ਜਿਉਂਦੇ ਹੀ ਜਾਂਦੇ ਹੋ।
ਲੋਕ ਕਹਿੰਦੇ ਤੁਸੀਂ ਤਾਂ ਮਰ ਕੇ ਜਾਂਦੇ ਨੇ ਲੋਕ ਤੇ ਤੁਸੀਂ ਜਿੰਦੇ ਜਾਂਦੇ ਹੋ।
ਇਹ ਵੀ ਬੜੇ ਗੱਲਾਂ ਸੁਣੀਆਂ ਵੀ ਲੋਕਾਂ ਤੋਂ ਅਸੀਂ ਬਹੁਤ ਸੁਣੀਆਂ, ਪਰ ਹਾਂ, ਝੂਲਾ ਉਹ ਦੇਖ ਕੇ।
ਪਰ ਮਜ਼ਾ ਬੜਾ ਹੁੰਦਾ ਸੀ, ਰਾਮ ਝੂਲਾ, ਲక్ష్ਮਣ ਝੂਲਾ ਦੇਖਿਆ, ਸਾਰਾ ਕੁਝ ਦੇਖਿਆ।
ਹਾਂਜੀ, ਹਾਂ, ਪਹਿਲਾਂ ਅਸੀਂ ਜਿਹੜੀਆਂ ਜਗ੍ਹਾ ਦੇਖਣ ਜਾਂਦੇ ਸੀਗੇ ਨਾ, ਉਹ ਬਸ ਲਗ ਲਗਭਗ ਆਪਣੇ ਜਿਹੜੀਆਂ ਕੀ ਕਹਿ ਸਕਦੇ ਨੇ ਧਾਰਮਿਕ ਜਗ੍ਹਾ, ਉਹੀ ਦੇਖਣ ਜਾਣੇ ਆ।
ਗੋਆ ਤੋਂ, ਹਾਂ ਗੋਆ ਤੋਂ ਬਾਅਦ ਫਿਰ ਹੁਣ ਅਸੀਂ ਨਹੀਂ ਗਏ ਕਿਤੇ ਨਾ ਉਸ ਤੋਂ ਬਾਅਦ।
ਉਸ ਤੋਂ ਬਾਅਦ ਹਾਂ ਗੋਆ ਜਾ ਕੇ ਆਏ ਆਪਾਂ। ਗੋਆ ਤੋਂ ਬਾਅਦ ਆਪਾਂ ਗਏ ਆਪਣੇ ਕਹਿੰਦੇ ਨੇ ਡਲਹੌਜੀ ਦੁਬਾਰੇ।
ਹਾਂਜੀ ਹਾਂ, ਡਲਹੌਜ਼ੀ ਗਏ।
ਉਸ ਤੋਂ ਬਾਅਦ ਫਿਰ ਆਪਾਂ ਜਾ ਕੇ ਆਏ ਸ਼੍ਰੀਨਗਰ, ਜੰਮੂ ਕਸ਼ਮੀਰ, ਫਿਰ ਪਹਿਲਗਾਮ ਸਾਰੇ।
ਇਹ ਪਿਛਲੇ ਸਾਲ ਆਪਾਂ ਟੂਰ ਕੀਤਾ ਸੀਗਾ ਜਦੋਂ ਉਹਨਾਂ ਆਹ ਪਹਿਲਾਂ ਅਸੀਂ ਦੁਬਾਰੇ ਸਾਨੂੰ ਇਨਵੀਟੇਸ਼ਨ ਦਿੱਤੀ ਸੀਗੀ, ਜੰਮੂ ਕਸ਼ਮੀਰ ਤੋਂ ਆਈ ਸੀਗੀ, ਤਿਆਰੀਆਂ ਹੋ ਚੁੱਕੀਆਂ ਸੀਗੀਆਂ।
ਪਹਿਲਗਾਮ ਤੋਂ ਇਨਵੀਟੇਸ਼ਨ ਆਈ ਸੀਗੀ ਤੇ ਉਸ ਦਿਨ ਫਿਰ ਉੱਥੇ ਟ੍ਰੈਜਡੀ ਹੋ ਗਈ ਸੀ ਨਾ।
ਹਾਂ, ਉਸ ਦਿਨ ਹੀ ਉਹ ਜਿਹੜਾ ਹਾਂ ਟ੍ਰੈਜਡੀ ਜਿਹੜੀ ਉੱਥੇ ਹੋਈ ਸੀ ਪਹਿਲਗਾਮ ਵਾਲੀ, ਉਦੋਂ ਉਹ ਹੋ ਗਈ।
ਹਾਂ, ਸਾਡੀ ਤਿਆਰੀ ਸੀ ਬਿਲਕੁਲ।
ਉਦੋਂ ਸਵੇਰ ਨੂੰ ਅਸੀਂ ਜਾਣਾ ਸੀਗਾ। ਹਾਂ ਬਿਲਕੁਲ, ਪਰ ਉਹ ਵਿੱਚ ਹੀ ਰਹਿ ਗਈ।
ਸਾਡੀ ਸਮਾਨ ਸਾਡਾ ਰੱਖਿਆ ਹੋਇਆ ਸੀ ਪੂਰਾ।
ਤੇ ਦੁਬਾਰੇ ਹੁਣ ਚਲੋ ਸਬੱਬ ਦੇ ਨਾਲ ਜਦੋਂ ਕਦੋਂ ਜਾਵਾਂਗੇ ਹੁਣ, ਪਰ ਉਹ ਸਾਨੂੰ ਫੇਰ ਦੁਬਾਰੇ ਇਨਵਾਈਟ ਕਰ ਰਹੇ ਨੇ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ 'ਚ।
ਪਤਾ ਨਹੀਂ ਹਜੇ ਕਦੋਂ।
ਇਹਨਾਂ ਦੀ ਇੱਕ ਫਰੈਂਡ ਬਣ ਗਈ ਸੀ ਉੱਥੇ ਹੋਟਲ ਵਾਲੀ, ਤੇ ਉਹੀ ਇਹਨਾਂ ਨੂੰ, ਹਾਂ ਪੇਸ਼ੈਂਟ ਵੀ ਸੀ
ਮੇਰੇ ਪੇਸ਼ੈਂਟ ਵੀ ਸੀਗੇ ਉਹ, ਮੇਰੇ ਪੇਸ਼ੈਂਟ ਵੀ ਸੀਗੇ ਤੇ ਹਾਂਜੀ, ਉਸ ਤੋਂ ਬਾਅਦ ਉਹ ਠੀਕ ਹੋ ਗਏ ਸੀ।
ਉਹੀ।
ਉਹਨਾਂ ਨੇ ਫਿਰ ਸਾਨੂੰ ਇਨਵਾਈਟ ਕੀਤਾ ਸੀ।
ਹਾਂ ਹਾਂ
ਉਹਨਾਂ ਦੇ ਬੇਟਾ ਹੋਇਆ ਸੀ, ਬੇਟਾ ਹੋਣ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਇਨਵਾਈਟ, ਸਿਸਟਰ ਦੇ, ਹਾਂਜੀ,
ਉਹਨਾਂ ਦੀ ਸਿਸਟਰ ਦੇ ਬੇਟਾ, ਹਾਂ
ਮਾਈਕਲ ਨਹੀਂ ਆਈਫੋਨ ਚਲਾਉਣਾ ਹੈਗਾ।
ਘਰ ਤਾਂ ਉਹਨਾਂ ਦਾ ਹੀ ਹੋਇਆ ਨਾ।
ਹਾਂ ਮਿਸਕੈਰੇਜ ਹੁੰਦਾ ਸੀ ਹਰ ਉਹਨਾਂ ਦੇ ਘੱਟੋ ਘੱਟ ਦਸ ਕੁ ਦਸ ਕੁ ਵਾਰੀ ਮਿਸਕੈਰੇਜ ਹੋ ਚੁੱਕਿਆ ਸੀਗਾ।
ਹਾਂਜੀ,
ਉਸ ਤੋਂ ਬਾਅਦ ਮੈਡਮ ਨੂੰ ਕੰਸਲਟੇਸ਼ਨ ਕੀਤੀ ਸੀ ਉਹਨਾਂ ਨੇ, ਤੇ ਫਿਰ ਉਹ ਧੁਰ ਚੜ ਗਿਆ ਇਹ ਬੱਚਾ, ਉਹਨਾਂ ਦੇ ਦੁਬਾਰੇ ਬੇਟਾ ਹੋਇਆ।
ਬੇਟਾ ਹੋਇਆ, ਤੁਰਦਾ ਹੁਣ ਤਾਂ।
ਹਾਂ
ਤੇ ਹੁਣ ਏਦਾਂ ਹੈ ਕਿ ਉਹਨਾਂ ਨੇ ਸਾਡੇ ਨਾਲ ਜਿੱਦਾਂ ਉਹਨਾਂ ਦੀ ਫਰੈਂਡਸ਼ਿਪ ਹੋਈ ਹੈ ਤੇ ਉਹ ਸਾਨੂੰ ਇਨਵਾਈਟ ਕਰਦੇ ਰਹਿੰਦੇ ਆ।
ਹਾਂ ਕਰਦੇ ਪਏ ਨੇ। ਹਾਂਜੀ,
ਹੁਣ ਦੇਖੋ ਕਦੋਂ ਜਾ ਹੁੰਦਾ।
ਚੱਲ ਠੀਕ ਆ ਜੀ, ਓਕੇ ਬਾਏ।
ਓਕੇ ਜੀ।